ਆਖਿਰਕਾਰ ਕੰਧਾਂ ਤੇ ਕਿਉਂ ਲਿਖਣਾ ਪਿਆ ਚਿੱਟਾ ਇੱਧਰ ਮਿਲਦਾ ਹੈ?
ਇਹ ਜਿਹਨੇ ਵੀ ਲਿਖਿਆ ਬਹੁਤ ਵਧੀਆ ਕੰਮ ਕੀਤਾ। ਪੁਲਿਸ ਦੀ ਨਾਕਾਮੀ ਦੇਖੋ ਤੁਸੀਂ ਵੀ ਇਹ ਚੀਜ਼ ਦਾ ਮਸਲਾ ਹੱਲ ਕਰਨ ਦੀ ਬਜਾਏ ਸੁਬਾਹ ਆ ਕੇ ਉਹਨਾਂ ਨੇ ਇਹਤੇ ਕਾਲਸ ਫੇਰੀ, ਮਤਲਬ ਇਹਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ। ਹਰ ਘਰ ਦੇ ਬੱਚੇ ਦਾ ਐ ਲਾ ਲਓ ਵੀ ਇੰਨਾ ਜ਼ਿਆਦਾ ਬੁਰਾ ਹਾਲ ਆ ਵੀ ਮਾਂ ਪਿਓ ਸਕੂਲ ਵੀ ਜਾਂਦਾ, ਬੱਚਾ ਨਾਲ ਲੈ ਕੇ ਜਾਂਦਾ ਜੀ।
ਸਰਕਾਰ ਕਹਿੰਦੀ ਯੁੱਧ ਨਸ਼ੇ ਵਿਰੁੱਧ ਚਲਾਇਆ ਸੀ, ਨਸ਼ਾ ਖਤਮ ਕਰਤਾ।
ਨਹੀਂ ਨਹੀਂ,
ਕੱਲ ਬਿਆਨ ਵੀ ਆਇਆ, ਕਹਿੰਦੇ ਬਹੁਤ ਤੇ ਮਾਮਲਾ ਦਰਜ ਕਰ।
ਸਭ ਡਰਾਮੇ ਆ ਜੀ। ਕੋਈ ਜੇ ਮਾਮਲੇ ਦਰਜ ਹੋਏ ਹੁੰਦੇ ਤਾਂ ਇਹ ਮੰਨ ਲਓ ਵੀ ਇਹ ਚੀਜ਼ ਦਾ ਕੋਈ ਇਹ ਲਿਖਣ ਦੀ ਜ਼ਰੂਰਤ ਨਾ ਪੈਂਦੀ।
ਕੀ ਗੱਲ, ਗੱਭਰੂ ਮੁੰਡੇ ਮਰੀ ਜਾਂਦੇ ਆ, ਫਿਰ ਮਜਬੂਰ ਆ ਅਸੀਂ, ਲਿਖਣਾ ਪੈ ਗਿਆ ਸਾਨੂੰ ਕਿ ਅਸੀਂ ਤਾਂ ਤੁਹਾਨੂੰ ਬਾਹਰੋਂ ਬੰਦਿਆਂ ਤੋਂ ਚੁਕਾ ਦਿਆਂਗੇ, ਸਾਡੀ ਦੂਰ ਤੱਕ ਪਹੁੰਚ ਹੈ। ਤੇ ਸਾਡੇ ਬੱਚੇ ਤਾਂ ਕੰਮ ਕਰਦੇ ਨੇ ਬਾਹਰ ਦਿਹਾੜੀ ਧੱਪਾ, ਕੀ ਪਤਾ ਕਿੱਥੇ ਘੇਰ ਲੈਣ, ਇਹ ਕਰਿਆ ਦੇਣ।
ਡਰਾਉਂਦੇ ਆ ਤੁਹਾਨੂੰ ਜਿਹੜੇ ਨਸ਼ਾ ਵੇ।
ਡਰਾਉਂਦੇ ਆ ਸਾਨੂੰ, ਧਮਕੀ।
ਭਗਵੰਤ ਮਾਨ ਦੀ ਸਰਕਾਰ ਕਹਿੰਦੀ ਮੈਂ ਤਾਂ ਯੁੱਧ ਨਸ਼ੇ ਵਿਰੁੱਧ ਚਲਾਇਆ ਸੀ, ਨਸ਼ਾ ਬੰਦ ਕਰਤਾ।
ਕੁਛ ਨਹੀਂ ਜੀ ਕਰਿਆ ਭਗਵੰਤ ਮਾਨ ਨੇ, ਕੁਛ ਨਹੀਂ ਕੀਤਾ ਸਾਡਾ ਭਗਵੰਤ ਮਾਨ ਨੇ ਹਜੇ ਤੱਕ।
ਜ਼ਿਲ੍ਹਾ ਬਠਿੰਡਾ ਦੇ ਪਿੰਡ ਮੌੜ ਕਲਾਂ ਵਿੱਚ ਕੰਧਾਂ ਤੇ ਲਿਖਿਆ ਗਿਆ ਚਿੱਟਾ ਇੱਧਰ ਮਿਲਦਾ ਹੈ। PTC news ਦੀ ਟੀਮ ਜ਼ੀਰੋ ਗਰਾਊਂਡ ਤੇ ਪੁੱਜੀ ਹੈ ਕਿ ਆਖਿਰਕਾਰ ਇੱਥੇ ਚਿੱਟਾ ਕਿਸ ਤਰ੍ਹਾਂ ਵਿਕਦਾ ਹੈ, ਕਿੰਨੇ ਕੁ ਲੋਕ ਨੇ ਜਿਹੜੇ ਪਰੇਸ਼ਾਨ ਨੇ। ਬੇਸ਼ੱਕ ਸਰਕਾਰ ਦਾਅਵੇ ਕਰਦੀ ਹੈ ਕਿ ਯੁੱਧ ਨਸ਼ੇ ਵਿਰੁੱਧ ਚਲਾਇਆ ਗਿਆ, ਨਸ਼ਾ ਖਤਮ ਕੀਤਾ ਜਾ ਰਿਹਾ ਹੈ। ਅਸੀਂ ਗਰਾਊਂਡ ਜ਼ੀਰੋ ਤੇ ਪੁੱਜੇ ਹਾਂ, ਉਸ ਪਿੰਡ ਵਿੱਚ ਪੁੱਜੇ ਹਾਂ, ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕਿ ਇੱਥੇ ਚਿੱਟੇ ਦੀ ਕੀ ਮੁਸ਼ਕਲ ਹੈ, ਆਖਿਰਕਾਰ ਕੰਧਾਂ ਤੇ ਕਿਉਂ ਲਿਖਣਾ ਪਿਆ, ਕਿਉਂ ਮੁਸ਼ਕਲ ਹੈ ਜਿਹੜੀ ਆਈ ਹੈ। ਲੋਕ ਵੀ ਇੱਥੇ ਮੌਜੂਦ ਨੇ, ਅਸੀਂ ਉਸ ਪਿੰਡ ਵਿੱਚ ਮੌਜੂਦ ਹਾਂ, ਪੂਰੀ ਗੱਲਬਾਤ ਕਰਦੇ ਹਾਂ ਪਿੰਡ ਵਾਸੀਆਂ ਨਾਲ ਕੀ ਸਮੱਸਿਆ ਕੀ ਹੈ। ਇਹ ਬਾਈ ਜੀ ਕੀ ਕਾਰਨ ਹੋਇਆ ਜਿਹੜਾ ਕੰਧਾਂ ਤੇ ਲਿਖਣਾ ਪੈ ਗਿਆ? ਪੁਲਿਸ ਕਹਿੰਦੀ ਹੈ ਸ਼ਰਾਰਤੀ ਅਨਸਰਾਂ ਨੇ ਲਿਖਿਆ, ਸ਼ਰਾਰਤ ਕੀਤੀ ਜਾ ਰਹੀ ਹੈ, ਚੋਣਾਂ ਆ ਗਈਆਂ।
ਨਹੀਂ ਜੀ, ਕੋਈ ਸ਼ਰਾਰਤ ਨਹੀਂ ਹੈਗੀ ਇਹ। ਦੇਖੋ, ਜੇ ਇਹ ਸ਼ਰਾਰਤ ਦਾ ਹੁੰਦਾ ਜੀ, ਇਹ ਮੰਨ ਕੇ ਚਲੋ ਲੋਕਾਂ ਦੇ ਜਿਹਦੇ ਹੁਣ 15-15 ਸਾਲ ਦੇ ਬੱਚੇ ਮਰ ਰਹੇ ਆ ਜੀ, ਉਹ ਪ੍ਰਸ਼ਾਸਨ ਅੱਗੇ ਬੇਨਤੀਆਂ ਕਰ ਕਰ ਥੱਕ ਗਏ ਜੀ, ਸਰਕਾਰਾਂ ਨੂੰ ਚਿੱਠੀਆਂ ਦੇ ਦੇ ਥੱਕ ਗਏ, ਜਦੋਂ ਇਹ ਚੀਜ਼ ਦਾ ਕੋਈ ਹੱਲ ਹੀ ਨਹੀਂ ਹੋ ਰਿਹਾ ਜੀ। ਇਹ ਜਿਹਨੇ ਵੀ ਲਿਖਿਆ ਬਹੁਤ ਵਧੀਆ ਕੰਮ ਕੀਤਾ ਤੇ ਪੁਲਿਸ ਦੀ ਨਾਕਾਮੀ ਦੇਖੋ ਤੁਸੀਂ ਵੀ ਇਹ ਚੀਜ਼ ਦਾ ਮਸਲਾ ਹੱਲ ਕਰਨ ਦੀ ਬਜਾਏ ਸੁਬਾਹ ਆ ਕੇ ਉਹਨਾਂ ਨੇ ਇਹਤੇ ਕਾਲਸ ਫੇਰੀ, ਮਤਲਬ ਇਹਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ।
ਉਹਨਾਂ ਦਾ ਪ੍ਰਸ਼ਾਸਨ ਦਾ ਬਿਆਨ ਹੈ ਵੀ
ਇਹ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਵੀ ਪੁਲਿਸ ਕੀ ਕਾਰਵਾਈ ਕਰ ਰਹੀ ਹੈ, ਕੀ ਇਹ ਤੇ ਕੋਈ ਐਕਸ਼ਨ ਲੈ ਰਹੀ ਹੈ ਜੀ। ਇਹ ਤਾਂ ਮੰਨ ਲਓ ਵੀ ਇੱਕ ਪੁਲਿਸ ਵਾਲਿਆਂ ਨੇ ਜੋ ਕੰਮ ਕੀਤਾ, ਇਹ ਚਿੱਟਾ ਜਿਹੜੇ ਵੇਚਣ ਵਾਲੇ ਉਹਨਾਂ ਨੂੰ ਬੜਾਵਾ ਦਿੱਤਾ।
ਮੁਸ਼ਕਿਲ ਕਿੱਡੀ ਕੁ ਵੱਡੀ ਹੈ ਜਿਹੜਾ ਕੰਧਾਂ ਕਿੰਨੀਆਂ ਥਾਵਾਂ ਤੇ ਲਿਖਿਆ ਗਿਆ, ਕਿੱਥੇ ਲਿਖਿਆ ਗਿਆ ਹੈਗਾ?
ਮੁਸ਼ਕਲ ਬਹੁਤ ਤਕਰੀਬਨ ਹੀ ਸਾਰੇ ਪਿੰਡ ਦੇ ਵਿੱਚ ਹੀ ਮੁਸ਼ਕਿਲ ਆ ਜੀ। ਹਰ ਘਰ ਦੇ ਬੱਚੇ ਦਾ ਐ ਲਾ ਲਓ ਵੀ ਇੰਨਾ ਜ਼ਿਆਦਾ ਬੁਰਾ ਹਾਲ ਆ ਵੀ ਮਾਂ ਪਿਓ ਸਕੂਲ ਵੀ ਜਾਂਦਾ, ਬੱਚਾ ਨਾਲ ਲੈ ਕੇ ਜਾਂਦਾ ਜੀ। ਬਿਲਕੁਲ ਕੋਈ ਬੱਚਾ ਸੇਫ ਨਹੀਂ, ਕੋਈ ਲੜਕੀ ਸੇਫ ਨਹੀਂ, ਕਿਸੇ ਦਾ ਘਰ ਨਹੀਂ ਹੈਗਾ ਕੋਈ ਵੀ। ਐ ਲਾ ਲਓ ਵੀ ਇੱਕ ਘੰਟਾ ਬੰਦਾ ਘਰ ਛੱਡ ਕੇ ਚਲਾ ਜਾਊ। ਚੋਰੀਆਂ ਕਰਦੇ ਆ ਜੀ। ਹੁਣ ਜਦੋਂ ਬੱਚੇ ਹੁਣ ਖਾਣ ਪੀਣ ਵਾਲਾ ਉਹ ਤਾਂ ਇੱਕ ਮਰੀਜ਼ ਆ ਜੀ, ਉਹ ਤਾਂ ਮੰਨ ਕੇ ਚਲੋ ਹੁਣ ਜਦੋਂ ਉਹਨੂੰ ਕੁਝ ਨਹੀਂ ਮਿਲਦਾ, ਉਹ ਕਿਸੇ ਦੀ ਚੋਰੀ ਕਰਦਾ, ਕਿਸੇ ਦਾ ਕੋਈ ਮੋਬਾਈਲ ਖੋਹ ਲਿਆ ਜੀ, ਕਿਸੇ ਦਾ ਮੋਟਰਸਾਈਕਲ ਚੱਕ ਲਿਆ, ਕੁਝ ਵੀ ਨਹੀਂ ਛੱਡਦੇ।
ਇੰਨੀ ਕੁ ਜ਼ਿਆਦਾ ਪ੍ਰੋਬਲਮ ਆ ਵੀ ਤੁਸੀਂ ਮੰਨ ਕੇ ਚੱਲੋ ਵੀ ਘਰ ਘਰ ਦੇ ਬੱਚੇ ਜਿਹੜੇ ਹੈਗੇ ਆ, ਜਿਹੜੀ ਚਿੱਟਾ ਲੈ ਰਹੇ ਆ ਜੀ, HIV positive ਨੇ, ਕਾਲਾ ਪੀਲੀਆ, ਪਤਾ ਨਹੀਂ ਅਨੇਕਾਂ ਤਰ੍ਹਾਂ ਦੀਆਂ ਬਿਮਾਰੀਆਂ ਉਹਨਾਂ ਨੂੰ ਹੋ ਚੁੱਕੀਆਂ ਨੇ। ਇਹ ਚੀਜ਼ ਦਾ ਕੋਈ ਹੱਲ ਨਹੀਂ ਹੈਗਾ ਤੇ ਸਭ ਤੋਂ ਵੱਡੀ ਨਾਕਾਮੀ ਹੈਗੀ ਆ ਪੁਲਿਸ ਦੀ। ਇਹਦੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਨੇ ਇਹਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ।
ਸਰਕਾਰ ਕਹਿੰਦੀ ਯੁੱਧ ਨਸ਼ੇ ਵਿਰੁੱਧ ਚਲਾਇਆ ਸੀ, ਨਸ਼ਾ ਖਤਮ ਕਰਤਾ।
ਨਹੀਂ ਨਹੀਂ ਨਹੀਂ,
ਕੱਲ ਬਿਆਨ ਵੀ ਆਇਆ, ਕਹਿੰਦੇ ਬਹੁਤ ਤੇ ਮਾਮਲਾ ਦਰਜ ਕਰ।
ਸਭ ਡਰਾਮੇ ਆ ਜੀ। ਕੋਈ ਜੇ ਮਾਮਲੇ ਦਰਜ ਹੋਏ ਹੁੰਦੇ ਤਾਂ ਇਹ ਮੰਨ ਲਓ ਵੀ ਇਹ ਚੀਜ਼ ਦਾ ਕੋਈ ਇਹ ਲਿਖਣ ਦੀ ਜ਼ਰੂਰਤ ਨਾ ਪੈਂਦੀ। ਅਗਰ ਜੇ ਇਹ ਚੀਜ਼ਾਂ ਤੇ ਐ ਮੰਨ ਲਓ ਵੀ ਉਹਨਾਂ ਤੇ ਕਾਰਵਾਈ ਹੋਈ ਹੁੰਦੀ ਤਾਂ ਇਹ ਚੀਜ਼ਾਂ ਨੂੰ ਮਿਟਾਉਣ ਦੀ ਕੋਸ਼ਿਸ਼ ਨਾ ਕੀਤੀ ਜਾਂਦੀ।
ਇਹ ਚੋਰੀਆਂ ਚੋਰੀਆਂ ਵੀ ਹੁੰਦੀਆਂ, ਕਿੰਨੀ ਹੋਰ ਕਿੰਨੀ ਕੁ ਮੁਸ਼ਕਲ ਕਿਸ ਤਰ੍ਹਾਂ ਦੀ ਹੈ ਪਿੰਡ ਦੀ?
ਬਹੁਤ ਜ਼ਿਆਦਾ ਮੁਸ਼ਕਲ ਹੈ ਜੀ ਸਾਰੇ ਪਿੰਡ ਨੂੰ ਸਾਡੇ, ਕਿਉਂਕਿ ਸਾਡੇ ਮੁਹੱਲੇ ਨੂੰ ਬਹੁਤ ਸਮੱਸਿਆ ਹੈਗੀ। ਸਾਡੇ ਬੱਚੇ ਨੂੰ ਕੋਈ ਵੀ ਸੇਫ ਹੈਗਾ, ਠੀਕ ਹੈ। ਤੇ ਮੰਨ ਲਾ ਵੀ ਜਿਹੜਾ ਲਿਖਿਆ ਗਿਆ ਉੱਥੇ, ਕਿਸੇ ਨੇ ਵੀ ਲਿਖਤਾ, ਬਹੁਤ ਵਧੀਆ ਲਿਖਤਾ। ਉਹ ਪੁਲਿਸ ਦੀ ਵੀ ਗਲਤ ਆ, ਉਹਨੂੰ ਮਟਿਆਉਣ ਆਏ, ਸੁਬਾਹ ਸੁਬਾਹ ਕੇ ਮਟਿਆਉਣ ਦੀ ਕੋਸ਼ਿਸ਼ ਕੀਤੀ, ਠੀਕ ਹੈ। ਇਸ ਹਿਸਾਬ ਨਾਲ ਵੀ ਮੰਨ ਲਾ ਕਿ ਪੁਲਿਸ ਵੀ ਵਿੱਚ ਹੀ ਆ। ਸਾਨੂੰ ਤਾਂ ਇਹੀ ਲੱਗਦਾ ਵੀ ਮਟਿਆਉਣਾ ਕਿਉਂ ਆਗਾ, ਠੀਕ ਹੈ। ਸਾਨੂੰ ਬਸ ਮੰਨ ਲਾ ਸਰਕਾਰ ਨੂੰ ਇਹ ਅਪੀਲ ਆ, ਸਾਡੇ ਹੱਥ ਜੋੜ ਕੇ ਬੇਨਤੀ ਆ ਕਿ ਇਹ ਨਸ਼ਾ ਕਿਸੇ ਵੀ ਤਰ੍ਹਾਂ ਬੰਦ ਹੋਣਾ ਚਾਹੀਦਾ।
ਪੁਲਿਸ ਕਰਦੀ ਨਹੀਂ ਕਾਰਵਾਈ, ਨਹੀਂ ਕਰਦੀ ਪੁਲਿਸ, ਤੁਸੀਂ ਦੱਸ ਦਿਓ।
ਕੁਛ ਨਹੀਂ ਕਰਦੀ ਕਾਰਵਾਈ, ਆ ਜਾਂਦੀ ਹੈ, ਗੇੜੇ ਦੇ ਕੇ ਵਾਪਸ ਹੋ ਜਾਂਦੀ ਹੈ, ਠੀਕ ਹੈ, ਮੁੜ ਜਾਂਦੀ ਹੈ ਪੁਲਿਸ। ਪੁਲਿਸ ਦੀ ਕੋਈ ਕਾਰਵਾਈ ਨਹੀਂ, ਬਸ।
ਕਹਿੰਦੇ ਮਾਮਲੇ ਬਹੁਤ ਦਰਜ ਕੀਤੇ ਇੱਥੋਂ, ਕਹਿੰਦੇ ਨਸ਼ਾ ਬਹੁਤ ਫੜਿਆ, ਬਹੁਤ ਬੀਬੀਆਂ ਤੋਂ ਫੜਿਆ ਨਸ਼ਾ ਇੱਥੇ।
ਕੱਲ ਇੱਕ ਦੋ ਲੇਡੀਜ਼ ਫੜੇ ਆ ਜੀ ਤੇ ਉਹ ਲੈ ਕੇ ਗਏ ਆ। ਹੁਣ ਦੇਖੋ ਕਾਰਵਾਈ ਕੀ ਹੋਈ ਆ ਕੀ ਨਹੀਂ, ਉਹਦੇ ਬਾਰੇ ਨਹੀਂ ਆਪਣੇ ਕੋਈ ਧਿਆਨ ਚ ਹੈਗੀ ਅਜੇ ਗੱਲ ਤੇ ਕੋਈ ਛੱਡੇ ਵਗੈਰਾ ਤਾਂ
ਪਹਿਲਾਂ ਪਹਿਲਾਂ ਕੋਈ ਕਾਰਵਾਈ ਨਹੀਂ?
ਪਹਿਲਾਂ ਹੋਏ ਆ ਜੀ। ਹੁਣ ਜਿਹੜੇ ਵੇਚਣ ਵਾਲੇ ਇਹਨਾਂ ਦੇ ਕਿਸੇ ਦੇ ਪੰਜ ਪਰਚੇ ਆ, ਕਿਸੇ ਦੇ 6 ਆ, ਕਿਸੇ ਦੇ ਕਿਵੇਂ ਹੈਗੇ ਤਾਂ ਹੈਗੇ ਆ ਜੀ, ਪਰ ਹਟਦੇ ਹੀ ਨਹੀਂ ਹੈਗੇ ਇਹ। ਹੁਣ ਕੀ ਕਰਿਆ ਜਾਵੇ ਜੀ? ਹੁਣ ਇਹ ਵੀ ਜਿਹੜੇ ਮਹੱਲਾ ਵਾਸੀ ਆ, ਇਹ ਵੀ ਜਮਾ ਹੁਣ ਇਹਨਾਂ ਦੇ ਵੀ ਪਾਣੀ ਕਹਿੰਦੇ ਹੁੰਦੇ ਹੱਦ ਤੋਂ ਟੱਪ ਗਿਆ, ਤਾਂ ਹੁਣ ਲੋਕਾਂ ਨੇ ਜਾ ਕੇ ਇਹ ਕਦਮ ਚੱਕਿਆ।
ਆਖਿਰਕਾਰ ਪਰੇਸ਼ਾਨ ਲੋਕਾਂ ਨੇ ਕਹਿੰਦੇ ਕਦਮ ਚੁੱਕਿਆ ਹੈਗਾ। ਸਭ ਤੋਂ ਵੱਧ ਪਰੇਸ਼ਾਨੀ ਹੈ ਜਿਹੜੀ ਬੀਬੀਆਂ ਨੂੰ ਆਉਂਦੀ ਹੈ, ਛੋਟੇ ਛੋਟੇ ਪੁੱਤਰ ਹੈ, ਛੋਟੇ ਛੋਟੇ ਬੱਚੇ ਹੈ। ਮਤਲਬ ਮੁਸ਼ਕਲ ਕਿਸ ਤਰ੍ਹਾਂ ਦੀ ਹੈਗੀ, ਇਹ ਲਿਖਿਆ ਗਿਆ ਹੈ, ਕਿਉਂ ਲਿਖਣਾ ਪੈ ਗਿਆ ਕਿਸੇ ਨੂੰ?
ਇਹ ਜੀ ਲਿਖਣਾ ਪੈ ਗਿਆ ਜਦੋਂ ਉਹੀ ਗੱਲ ਗੱਭਰੂ ਮੁੰਡੇ ਮਰੀ ਜਾਂਦੇ ਆ, ਫਿਰ ਮਜਬੂਰ ਆ ਅਸੀਂ, ਲਿਖਣਾ ਪੈ ਗਿਆ ਸਾਨੂੰ। ਹੁਣ ਸਾਡੇ 22 ਸਾਲ ਦਾ ਬੱਚਾ, ਕੁੜੀ ਵਿਧਵਾ ਸੀ, ਪੇਕੇ ਘਰ ਰਹਿੰਦੀ ਸੀ, ਮਸਾਂ ਬੱਚੇ ਪੋਚੇ ਲਾ ਕੇ ਪਾਲੇ ਸੀ। ਅੱਜ 22 ਸਾਲ ਦਾ ਪੁੱਤਰ ਤੋਰਤਾ। ਉਹ ਮਾਂ ਦੀਆਂ ਅੰਦਰਾਂ ਕਿੰਨੀਆਂ ਦੁਖੀ ਨੇ। ਅਗਲੀਆਂ ਤਾਂ ਵੇਚ ਵੇਚ ਆਪਦੇ ਘਰੇ ਨੋਟ ਬਣਾਉਂਦੀਆਂ ਨਾ, ਏਸੀਆਂ 'ਚ ਬਹਿੰਦੀਆਂ ਨਾ, ਸਰਦੀ 'ਚ ਰਜਾਈਆਂ 'ਚੋਂ ਨਹੀਂ ਨਿਕਲਦੀਆਂ, ਤੇ ਸਾਡੇ ਬੱਚੇ ਫਿਰਦੇ ਆਏ ਜਵਾਬ ਕੌਲਿਆਂ ਨਾਲ ਵੱਜਦੇ। ਅਸੀਂ ਕਿੰਨੇ ਦੁਖੀ ਆ।
ਪੁਲਿਸ ਕੋਈ ਕਾਰਵਾਈ ਨਹੀਂ ਕਰਦੀ? ਆਉਂਦੀ ਹੈ ਪੁਲਿਸ, ਗੇੜਾ ਮਾਰਦੀ ਹੈ ਕੋਈ?
ਨਹੀਂ ਕਰਦੀ, ਆਉਂਦੀ ਆ ਪਰ ਪੈਸੇ ਦੇ ਦਿੰਦੇ, ਜੇਬ 'ਚ ਪਾ ਦਿੰਦੇ, ਅਗਲੇ ਮੁੜ ਜਾਂਦੇ ਆ। ਫਿਰ ਕਹਿੰਦੀਆਂ ਅਸੀਂ ਤਾਂ ਮਹੀਨਾ ਦਿੰਦੀਆਂ, ਸਾਡਾ ਕੋਈ ਕੀ ਕਰ ਦੂ? ਫਿਰ ਅਸੀਂ ਕਰ ਵੀ ਨਹੀਂ ਸਕਦੇ ਨਾ। ਫਿਰ ਉਹ ਇਹ ਗੱਲ ਕਹਿੰਦੀਆਂ ਨੇ ਕਿ ਅਸੀਂ ਤਾਂ ਤੁਹਾਨੂੰ ਬਾਹਰੋਂ ਬੰਦਿਆਂ ਤੋਂ ਚੁਕਾ ਦਿਆਂਗੇ, ਸਾਡੀ ਦੂਰ ਤੱਕ ਪਹੁੰਚ ਹੈ। ਤੇ ਸਾਡੇ ਬੱਚੇ ਤਾਂ ਕੰਮ ਕਰਦੇ ਨੇ ਬਾਹਰ ਦਿਹਾੜੀ ਧੱਪਾ, ਕੀ ਪਤਾ ਕਿੱਥੇ ਘੇਰ ਲੈਣ, ਇਹ ਕਰਿਆ ਦੇਣ।
ਡਰਾਉਂਦੇ ਆ ਤੁਹਾਨੂੰ ਜਿਹੜੇ ਨਸ਼ਾ ਹਾਂ।
ਡਰਾਉਂਦੇ ਆ, ਸਾਨੂੰ ਧਮਕੀ ਹੈ। ਤੇ ਹੁਣ ਸਾਨੂੰ ਕੀ ਪਤਾ ਬੱਚਿਆਂ ਦਾ ਕਿੱਥੇ ਡਰਾ, ਹੋਈ ਗੱਲ ਘੇਰ ਕੇ ਉਹਨਾਂ ਨੂੰ ਕੁੱਟ ਦੇਣ, ਮਾਰ ਵੀ ਸਕਦੇ ਆ।
ਡਰ ਵੀ ਰਹਿੰਦਾ ਮਹੱਲੇ 'ਚ ਕੋਈ ਡਰ ਵੀ ਰਹਿੰਦਾ ਤੁਹਾਨੂੰ, ਜੇ ਕੋਈ ਨਸ਼ਾ ਤਸਕਰ ਜਿਹੜੇ ਹੈਗੇ ਆ ਉਹ ਡਰਾਉਂਦੇ ਵੀ ਹੈ?
ਹਾਂ, ਡਰ ਰਹਿੰਦਾ ਗਾ ਜੀ। ਬੋਲਦੇ ਜੀ ਪੁੱਠਾ ਸਿੱਧਾ, ਜੇ ਕੋਈ ਸਹੀ ਗੱਲ ਵੀ ਕਹਿੰਦਾ ਗਾ ਤਾਂ ਬੋਲਦੇ ਜੀ ਪੁੱਠਾ। ਡਰ ਤਾਂ ਰਹਿੰਦਾ ਹੀ ਆ। ਚਾਰ ਇੱਧਰ ਖੜੇ ਹੁੰਦੇ ਮੋਟਰਸਾਈਕਲਾਂ ਤੇ, ਚਾਰ ਇੱਧਰ ਖੜੇ ਹੁੰਦੇ।
ਕਦੇ ਮਹੱਲਾ ਵਾਸੀ ਤੁਸੀਂ ਇਕੱਠੇ ਨਹੀਂ ਹੋਏ ਪਿੰਡ ਵਾਲੇ ਕਦੇ ਨਸ਼ੇ ਦੇ ਖਿਲਾਫ ਜਿਹੜੇ ਬਾਹਰੋਂ ਆਉਂਦੇ ਆ, ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਦੇ?
ਹੋਏ ਆ ਜੀ ਇੱਕ ਦੋ ਵਾਰੀ ਬਸ, ਕਾਹਨੂੰ ਰੁਕਦੇ ਆ ਕੋਈ, ਰੁਕਦਾ ਨਹੀਂ ਕੋਈ।
ਕੁਛ ਨਹੀਂ ਕਰਦੀ ਜੀ, ਨਾ ਪੁਲਿਸ ਕੁਛ ਕਰਦੀ ਆ, ਇੱਥੋਂ ਦੀ ਕੋਈ ਕੁਛ ਨਹੀਂ ਕਰਦਾ। ਨਜਾਇਜ਼ ਕੇਸ ਪਾਉਂਦੇ ਨੇ, ਜਿਨ੍ਹਾਂ ਤੇ ਕੇਸ ਪਾਉਣੇ ਉਹਨਾਂ ਤੋਂ ਜੀ ਲੱਖ ਲੱਖ ਰੁਪਇਆ ਲੈ ਲੈਂਦੇ ਨੇ, ਉਹਨਾਂ ਨੂੰ ਉਹ ਅੰਦਰ ਰਹਿੰਦੀਆਂ ਨੇ। ਜਿਹੜੇ ਨਜਾਇਜ਼ ਬੰਦੇ ਨੇ ਉਹਨਾਂ ਤੇ ਕੇਸ ਪੈਂਦਾ ਜੀ। ਹਾਂ, ਮੇਰੇ ਘਰਾਂ ਵਾਲੇ ਤੇ ਖੁਦ ਪਿਆ ਜੀ ਸਿੰਦਾ ਸਿੰਘ ਤੇ, ਮੈਂ ਕਹਿੰਨੀ ਆ ਲਲਕਾਰ ਕੇ, ਜਿੱਥੇ ਮਰਜ਼ੀ ਖੜਾ ਕੇ ਪੁੱਛ ਲਿਓ ਜੀ।
ਖਾਣ ਵਾਲਿਆਂ ਤੇ
ਹਾਂ, ਨਜਾਇਜ਼ ਕੇਸ ਪਿਆ ਜੀ ਉਹਨਾਂ ਨੇ, ਅਗਲੇ ਨੇ ਉਹਨਾਂ ਦੇ ਘਰੋਂ ਕਿਲੋ ਫੀਮ ਮਿਲੀ ਸੀ, ਚਿੱਟਾ ਮਿਲਿਆ ਸੀ, ਸਰੇਆਮ ਬੰਦੇ ਨੂੰ ਕੁੱਟ ਕੇ ਲਗਾਏ ਸੀ। ਮੇਰਾ ਬੰਦਾ ਖੇਤ ਚੋਂ ਚੱਕ ਕੇ ਜੀ, ਸੁਣ ਲਓ ਗੱਲ ਵੀ, ਉੱਥੋਂ ਜੀ ਉਹ ਤੇ ਉਹ ਨਜਾਇਜ਼ ਕੇਸ ਪਾਇਆ ਜੀ।
ਕਿਉਂ ਪਤਾ ਕਿ ਰੋਕਦਾ ਹੀ ਨਸ਼ੇ ਵਾਲਿਆਂ ਨੂੰ?
ਹਾਂਜੀ, ਨਜਾਇਜ਼ ਕੇਸ ਪਾਇਆ ਜੀ ਉਹ ਤੇ, ਨਜਾਇਜ਼ ਕੇਸ ਪਾਇਆ ਗਿਆ ਸਿੰਦਾ ਸਿੰਘ ਤੇ।
ਇਹ ਕਹਿੰਦੇ ਨਜਾਇਜ਼ ਕੇਸ ਵੀ ਹੈ, ਪੁਲਿਸ ਮਾਮਲਾ ਦਰਜ ਕਰਦੀ ਹੈ। ਮੁਸ਼ਕਲ ਕਿਸ ਤਰ੍ਹਾਂ ਦੀ ਰਹਿੰਦੀ ਹੈਗੀ ਤੁਹਾਨੂੰ? ਬੱਚੇ ਤੁਹਾਡੇ ਪੜ੍ਹਦੇ ਆ ਜਾਂ ਬੱਚੇ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਮੁਸ਼ਕਲ ਰਹਿੰਦੀ ਹੈ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਹੈ। ਚਿੱਟੇ ਵਾਲਿਆਂ ਤੋਂ ਬਹੁਤ ਜ਼ਿਆਦਾ ਸਾਨੂੰ ਡਰ ਲੱਗਦਾ, ਖੁਦ ਸਾਨੂੰ ਆਪ ਨੂੰ ਡਰ ਲੱਗਦਾ ਜੀ ਡੱਕਿਆ ਹੋਇਆ ਨੂੰ ਵੀ ਸਾਨੂੰ ਨਾ ਚਿੰਬੜ ਜਾਣ, ਜੇ ਕੋਈ ਚੱਕਣ ਆ ਜਾਂਦੇ ਨੇ ਘਰੋਂ, ਤੇ ਅਸੀਂ ਕਿਸੇ ਆਂਢੀ ਗੁਆਂਢੀ ਕੋਲ ਨਹੀਂ ਖੜ ਸਕਦੇ ਵੀ ਸਾਡੀ ਕੋਈ ਚੀਜ਼ ਨਾ ਚੱਕ ਦੇਣ। ਇੰਨੀ ਜ਼ਿਆਦਾ ਸਾਨੂੰ ਪਰੇਸ਼ਾਨੀ ਹੈ ਇਹ ਗੈਰ ਨਸ਼ਿਆਂ ਤੋਂ, ਇਹ ਬੰਦ ਹੋਣਾ ਚਾਹੀਦਾ ਜੀ।
ਭਗਵੰਤ ਮਾਨ ਦੀ ਸਰਕਾਰ ਕਹਿੰਦੀ ਮੈਂ ਤਾਂ ਯੁੱਧ ਨਸ਼ੇ ਵਿਰੁੱਧ ਚਲਾਇਆ ਸੀ, ਨਸ਼ਾ ਬੰਦ ਕਰਤਾ।
ਕੁਛ ਨਹੀਂ ਜੀ ਕਰਿਆ ਭਗਵੰਤ ਮਾਨ ਨੇ, ਕੁਛ ਨਹੀਂ ਕੀਤਾ ਸਾਡਾ ਭਗਵੰਤ ਮਾਨ ਨੇ ਹਜੇ ਤੱਕ, ਤੇ ਅੱਜ ਤੋਂ ਬਾਅਦ ਹੁਣ ਕਰਦਾ ਵੀ ਨਹੀਂ।
ਨਹੀਂ, ਉਮੀਦਾਂ ਤੁਹਾਨੂੰ ਹੈਗੀਆਂ ਸਰਕਾਰ ਕਹਿੰਦੀ ਸੀ ਨਸ਼ਾ ਬੰਦ ਕਰਾਂਗੇ?
ਉਦੋਂ ਤਾਂ ਵੋਟਾਂ ਲੈਣ ਵਾਲੇ ਤਾਂ ਬਹੁਤ ਕੁਛ ਕਹਿੰਦੇ ਆ ਜੀ, ਮਗਰੋਂ ਨਹੀਂ ਕੁਛ ਕਰਦੇ। ਵੋਟਾਂ ਲੈਣ ਵਾਲੇ ਤਾਂ ਅਸੀਂ ਐਂ ਕਰਾਂਗੇ, ਤੁਹਾਨੂੰ ਐਂ ਕਰ ਦਿਆਂਗੇ, ਤੁਹਾਨੂੰ ਐਂ ਕਰ ਦਿਆਂਗੇ, ਇਹ ਨਸ਼ਾ ਨਹੀਂ ਆਊਗਾ, ਅਸੀਂ ਸਭ ਬੰਦ ਕਰ ਦਾਂਗੇ। ਕੋਈ ਬੰਦ ਨਹੀਂ ਕਰਦੇ ਜੀ।
ਪਰ ਜਦੋਂ ਆਉਂਦੇ ਆ ਲੀਡਰ ਤੁਸੀਂ ਪੁੱਛਦੇ ਨਹੀਂ ਉਹਨਾਂ ਨੂੰ ਵੀ ਆ ਭਾਈ ਤੁਸੀਂ ਵਾਅਦੇ ਕੀਤੇ ਸੀ, ਨਸ਼ਾ ਵਿਕੀ ਜਾਂਦਾ ਗਾ, ਤੁਸੀਂ ਗੱਲ ਨਹੀਂ ਕਰਦੇ ਉਹਨਾਂ ਨਾਲ?
ਵਾਧੂ ਗੱਲਾਂ ਕਰਦੇ ਆ ਜੀ, ਉਦੋਂ ਕਹਿੰਦੇ ਨੇ ਕੋਈ ਨਾ ਤੁਹਾਡੇ ਹੱਲ ਕਰਾਂਗੇ ਸਾਰੇ। ਬਸ ਹੁਣ ਸਾਡੀ ਤਾਂ ਇਹੀ ਬੇਨਤੀ ਹੈ ਵੀ ਆਹ ਗੈਰ ਨਸ਼ਾ ਬੰਦ ਹੋਣਾ ਚਾਹੀਦਾ ਹੈ। ਸਾਡੇ ਜਵਾਕ ਜਿਹੜੇ ਇੱਕ ਇੱਕ ਦੋ ਕਿਸੇ ਦੇ ਹੈਗੇ ਨੇ, ਇਹ ਬਚਣੇ ਚਾਹੀਦੇ ਨੇ।
ਬਿਲਕੁਲ, ਇਹ ਸਨ ਪਿੰਡ ਵਾਸੀ ਜਿਹੜੇ ਦੱਸਦੇ ਨੇ ਕਿ ਚਿੱਟਾ ਜਿਹੜਾ ਇੱਥੇ ਸ਼ਰੇਆਮ ਵਿਕਦਾ ਹੈ, ਰਾਸ਼ਨ ਦੀ ਤਰ੍ਹਾਂ ਚਿੱਟਾ। ਸ਼ਾਇਦ ਕਿਸੇ ਟਾਈਮ ਰਾਸ਼ਨ ਖਤਮ ਹੋ ਜੇ ਪਰ ਚਿੱਟਾ ਜਿਹੜਾ ਇੱਥੇ ਸਪਲਾਈ ਬਹੁਤ ਜ਼ਿਆਦਾ ਵਿਕਦੀ ਹੈ। ਸਰਕਾਰ ਪ੍ਰਸ਼ਾਸਨ ਦਾਅਵੇ ਜ਼ਰੂਰ ਕਰਦੀ ਹੈ ਪਰ ਕੋਈ ਕਾਰਵਾਈ ਨਹੀਂ ਹੋ ਰਹੀ, ਜਿਸ ਕਰਕੇ ਆਖਿਰਕਾਰ ਲੋਕਾਂ ਨੇ ਅੱਕ ਕੇ ਕੰਧਾਂ ਦੇ ਉੱਤੇ ਲਿਖਿਆ। ਹੁਣ ਵੇਖਣਾ ਹੋਵੇਗਾ ਕਿ ਲਿਖਣ ਤੋਂ ਬਾਅਦ ਵੀ ਕੋਈ ਕਾਰਵਾਈ ਹੁੰਦੀ ਹੈ ਜਾਂ ਪੁਲਿਸ ਤੇ ਪ੍ਰਸ਼ਾਸਨ ਖਾਨਾ ਪੂਰਤੀ ਕਰਦੀ ਹੈ। Manish Garg, PTC news, Maur Kalan, Bathinda.